ਨੂੰ ਬਹੁਤ ਹੀ ਸਤਿਕਾਰਯੋਗ ਜਿਹਨਾਂ ਬੜਾ ਧੰਨਵਾਦ ਡਾਕਟਰ ਸਾਹਿਬ।
ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇਹ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਮੇਰਾ ਖਿਆਲ ਕਿ ਸ਼ਾਇਦ ਕਦੇ ਸੁਪਨੇ ਦੇ ਵਿੱਚ ਨਹੀਂ ਸੋਚਿਆ ਕਿ ਐਡਾ ਵੱਡਾ ਹਾਦਸਾ ਔਰ ਐਡੇ ਵੱਡੇ ਹਾਦਸੇ ਦੇ ਵਿੱਚ ਸਾਡੇ ਇੰਨੇ ਲੋਕ 23 ਦੇ ਕਰੀਬ ਸਾਰੇ ਜ਼ਖਮੀ ਹੋਏ ਨੇ ਔਰ ਉਹਦੇ ਚੋਂ ਕਰੀਬ 9:45 ਵਜੇ ਦੀ ਗੱਲ ਹੈ ਜਦੋਂ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਵੀ ਜਿਹੜਾ ਐਲਪੀਜੀ ਦਾ ਟੈਂਕਰ ਆ ਉਹਨੂੰ ਅੱਗ ਪੈ ਗਈ ਹੈ, ਬੜੀ ਭਿਆਨਕ ਅੱਗ ਪਈ ਹੈ ਤੇ ਇਹਦਾ ਆਪਾਂ ਦੇਖੀਏ। ਤੇ ਉਦੋਂ ਹੀ ਡੀਸੀ ਸਾਹਿਬ ਨੇ ਕਹਿਣ ਉਪਰੰਤ ਕਾਫੀ ਆਪਾਂ ਜਿਹੜੇ ਟੈਂਡਰ ਸੀ, ਅੱਗ ਬੁਝਾਊ ਜਿੰਨੀਆਂ ਵੀ ਗੱਡੀਆਂ ਵੀ ਸੀ, ਸਾਰੀਆਂ ਲਾਈਆਂ, ਪਰ ਉਸ ਲਾਉਣ ਦੇ ਬਾਵਜੂਦ ਅੱਗ ਇੰਨੀ ਭਿਆਨਕ ਸੀ। ਪ੍ਰਸ਼ਾਸਨ ਦੇ ਯਤਨ, ਤੁਹਾਡੇ ਸਾਰਿਆਂ ਦੇ ਯਤਨ, ਆਪਾਂ ਸਾਰਿਆਂ ਨੇ ਯਤਨ ਕੀਤੇ, ਤੁਸੀਂ ਸਾਰਿਆਂ ਨੇ, ਸਾਰੇ ਇੱਥੇ ਸੀ, ਸਾਰੀ ਰਾਤ ਇੱਥੇ ਸੀ, ਪਰ ਉਸ ਦੇ ਬਾਵਜੂਦ ਵੀ ਜਿਹੜੇ 23 ਦੇ ਕਰੀਬ ਸਾਡੇ ਇੱਥੋਂ ਪਰਿਵਾਰਕ ਮੈਂਬਰ ਨੇ ਉਹ ਅੱਗ ਦੀ ਲਪੇਟ ਦੇ ਵਿੱਚ ਆਏ ਨੇ ਔਰ ਉਸ ਦੇ ਵਿੱਚੋਂ ਕਰੀਬ ਬਹੁਤ ਦੁਖਦਾਈ ਹੈ ਕਿ ਦੋ ਜਿਹੜੀਆਂ ਮੌਤਾਂ ਜਿਹੜੀਆਂ ਹੋਈਆਂ ਨੇ ਔਰ ਦੋ ਹੁਣ ਸ਼ਾਇਦ ਹੁਣੇ ਡਿਕਲੇਅਰ ਕੀਤੀਆਂ ਤੇ ਚਾਰ ਮੈਂ ਦੇਖ ਕੇ ਆਇਆ ਸੀ ਹੁਣੇ ਲਿਵਾਸਾ ਹਸਪੀਟਲ ਦੇ ਵਿੱਚ ਜਿਨ੍ਹਾਂ ਨੂੰ ਇੰਟਿਊਬੇਟ ਕੀਤਾ ਗਿਆ, ਬਹੁਤ ਜ਼ਿਆਦਾ ਸੀਰੀਅਸ ਹਾਲਤ ਦੇ ਵਿੱਚ, ਉਹਨਾਂ ਨੂੰ ਕਹਿੰਦੇ ਦੋ ਹੋਰ ਨੇ ਉਹਨਾਂ ਨੇ ਡਿਕਲੇਅਰ ਕੀਤੇ ਨੇ। ਸੋ ਚਾਰ ਦੇ ਕਰੀਬ ਜਿਹੜੀਆਂ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀਆਂ ਮੌਤਾਂ ਨੇ ਤੇ ਦੋ ਉਸ ਤੋਂ ਇਲਾਵਾ ਹੋਰ ਵੀ ਬਹੁਤ ਜ਼ਿਆਦਾ ਸੀਰੀਅਸ ਨੇ ਔਰ ਬਾਕੀ ਜਿਹੜੇ ਪੇਸ਼ੈਂਟਸ ਅੰਡਰ ਟ੍ਰੀਟਮੈਂਟ ਨੇ, ਮੈਂ ਸਿਵਲ ਹਸਪਤਾਲ 'ਚ ਵੀ ਜਾ ਕੇ ਆਇਆ ਤੇ ਨਾਰਨ ਹਸਪੀਟਲ 'ਚ ਵੀ ਨੇ, ਕੁਝ ਮਿਗਲਾਨੀ ਹਸਪੀਟਲ 'ਚ ਵੀ ਦੋ ਕੁ ਨੇ, ਤਾਂ ਉਹ ਤੇ ਆਊਟ ਆਫ ਡੇਂਜਰ ਨੇ, ਪਰ ਇਹ ਵੀ ਦੋ ਦੀ ਹਾਲਤ ਤਾਂ ਹੋਰ ਵੀ ਬਹੁਤ ਜ਼ਿਆਦਾ ਗੰਭੀਰ ਹੈ। ਸੋ ਸਾਥੀਓ, ਇਹ ਵੀ ਸਾਰਿਆਂ ਦਾ ਮੈਂ ਸਮਝਦਾ ਕਿ ਇਹ ਜਿਹੜਾ ਹਾਦਸਾ ਹੈ ਇਹ ਨਾ ਭੁੱਲਣ ਵਾਲਾ ਹੈ ਔਰ ਬੜਾ ਭਿਆਨਕ ਹੈ ਔਰ ਸਰਕਾਰ ਵੀ ਆਪਣੇ, ਜਿੱਥੇ ਪ੍ਰਸ਼ਾਸਨ ਆਪਣੇ ਲੈਵਲ ਤੇ ਉਪਰਾਲੇ ਕਰ ਰਿਹਾ, ਉੱਥੇ ਹੀ ਸਿਹਤ ਵਿਭਾਗ ਜਿਹੜਾ ਉਹ ਆਪਣੇ ਲੈਵਲ ਤੇ ਉਪਰਾਲੇ ਕਰ ਰਿਹਾ ਔਰ ਸਰਕਾਰ ਵੀ ਸਾਧ ਸੰਗਤ ਜੀ ਜਿਹੜੀ ਆਪਣੇ ਲੈਵਲ ਤੇ, ਹੁਣੇ ਮੇਰੀ ਗੱਲ ਵੀ ਹੋਈ ਹੈ ਤੇ ਸਰਕਾਰ ਨੂੰ ਮੈਂ ਕਨਵੇ ਵੀ ਕੀਤਾ ਤੇ ਬਹੁਤ ਜਲਦੀ ਜਿਹੜਾ ਉਹ ਸਰਕਾਰ ਵੀ ਜੋ ਸਰਕਾਰ ਦਾ ਫੈਸਲਾ ਉਹ ਵੀ ਆਪ ਜੀ ਨੂੰ ਸੁਣਾਇਆ ਜਾਏਗਾ।
ਕਾਕਾ ਬਹਿ ਜਾਓ ਸਾਰੇ ਜਣੇ ਥੱਲੇ ਬਹਿ ਜਾਓ, ਬਹਿ ਜਾਓ।
ਸੋ ਦੇਖੋ, ਇਹ ਜਿਹੜੇ ਘਾਟੇ ਆ ਇਹ ਜਿਹੜੀਆਂ ਮੌਤਾਂ ਨੇ, ਜਿਹੜੇ ਜ਼ਖਮ ਨੇ, ਸਾਧ ਸੰਗਤ ਜੀ, ਇਹ ਭਰੇ ਨਹੀਂ ਜਾ ਸਕਦੇ, ਘਾਟੇ ਪੂਰੇ ਨਹੀਂ ਕੀਤੇ ਜਾ ਸਕਦੇ। ਪਰ ਸਰਕਾਰ ਨੂੰ ਅਸੀਂ ਇਹ ਬੇਨਤੀ ਕੀਤੀ ਵੀ ਵੱਧ ਤੋਂ ਵੱਧ ਜਿੰਨਾ ਵੀ ਮੁਆਵਜ਼ਾ ਬਣਦਾ ਜਿਹੜੇ ਸਾਡੇ ਪੀੜਤ ਨੇ ਉਹਨਾਂ ਨੂੰ ਦਿੱਤਾ ਜਾਵੇ। ਮੈਨੂੰ ਪਤਾ ਲੱਗਾ ਕਿ ਦੋ ਤੇ ਘਰ ਜਿਹੜੇ ਛੱਤਾਂ ਨੇ ਉਹ ਹੀ ਉੱਡ ਗਈਆਂ, ਦੋ ਤਿੰਨ ਘਰ ਹੀ ਜਿਹੜੇ ਬਿਲਕੁਲ ਖਤਮ ਹੋ ਗਏ। ਸੋ ਉਹਨਾਂ ਲਈ ਵੀ ਜਿਹੜਾ ਮੁਆਵਜ਼ਾ ਹੈ ਉਹ ਵੀ ਦਿੱਤਾ ਜਾਏਗਾ। ਔਰ ਜਿਹੜੀ ਸਭ ਤੋਂ ਵੱਡੀ ਗੱਲ, HPCL ਜਿਹੜਾ ਹੈ, ਜਿਹੜੀ ਇਹ ਕੰਪਨੀ ਹੈ, ਉਹ ਕੰਪਨੀ ਦੇ ਨਾਲ ਵੀ ਵੱਡੀ ਸਾਹਿਬ ਨੂੰ ਅਸੀਂ ਕਹਿ ਦਿੱਤਾ ਵੀ ਉਹ ਵੀ ਮੀਟਿੰਗ ਕਰ ਰਹੇ ਬਹੁਤ ਜਲਦੀ। ਉਹ ਵੀ ਜੋ ਬਣਦਾ ਉਹ ਤਾਂ ਉਹਨਾਂ ਦੇ ਲੈਵਲ ਤੇ ਹੀ ਜੋ ਹੋਣਾ, ਕੇਸ ਹੋਣਾ, ਜੋ ਵੀ ਹੋਣਾ, ਉਹ ਜੋ ਲੀਗਲ ਪ੍ਰੋਸੀਜਰ ਹੈ ਉਹਦੇ ਤਹਿਤ ਵੀ ਜੋ ਮੁਆਵਜ਼ਾ ਸਾਧ ਸੰਗਤ ਜੀ ਹੋਇਆ ਉਹ ਵੀ ਦੇਵਾਂਗੇ। ਬਾਕੀ ਆਪਾਂ ਆਪਣੇ ਪਰਸਨਲ ਤੌਰ ਤੇ ਵੀ, ਆਪਣੇ ਨਿੱਜੀ ਤੌਰ ਤੇ ਵੀ ਤੁਹਾਡੇ ਇਸ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ ਆ। ਤੇ ਜਿਹੜੇ ਸਾਥੀ ਸਾਨੂੰ ਵਿਛੋੜਾ ਦੇ ਗਏ ਆ, ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਜਿਹੜੀਆਂ ਆਤਮਾਵਾਂ ਜਿਹੜੀਆਂ ਸਮੇਂ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੇ ਚਰਨਾਂ 'ਚ ਜਾ ਬਿਰਾਜੀਆਂ ਨੇ, ਉਹਨਾਂ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਣ। ਔਰ ਇਹ ਪਰਿਵਾਰ ਜਿਹੜੇ ਆ ਜਿਨ੍ਹਾਂ ਨੇ ਕਦੀ ਸੋਚਿਆ ਹੀ ਨਹੀਂ ਸੀ, ਉਹਨਾਂ ਨੂੰ ਭਾਣਾ ਮੰਨਣ ਦਾ ਸੱਚੇ ਪਾਤਸ਼ਾਹ ਬਲ ਬਖਸ਼ੇ। ਔਰ ਬਾਕੀ ਜਿੱਥੇ ਵੀ ਹੋਰ ਵੀ ਜਿੰਨੇ ਜੋ ਵੀ ਸਹਿਯੋਗ ਜਿਹੜਾ, ਕਿਉਂਕਿ ਅੱਜ ਅਸੀਂ ਇੱਥੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਅਸੀਂ ਇੱਥੇ ਬੈਠੇ ਹਾਂ। ਪਵਨ ਆਦੀਆ ਜੀ ਸਾਡੇ ਬਹੁਤ ਹੀ ਸੀਨੀਅਰ ਲੀਡਰ, ਐਕਸ MLA ਸਾਹਿਬ ਉਹ ਬੈਠੇ ਨੇ, ਸਾਡੇ ਜੋਸ਼ ਮੈਡਮ ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ ਅਕਾਲੀ ਦਲ ਤੋਂ। ਸੋ ਹੋਰ ਵੀ ਪਾਰਟੀਆਂ ਤੋਂ ਸਾਰੇ ਸਾਥੀ ਇੱਥੇ ਆਏ ਆ। ਸੋ ਮੈਂ ਸਮਝਦਾ ਕਿ ਇਹ ਜਿਹੜੀ ਘਟਨਾ ਹੈ ਇਹ ਪਾਰਟੀਬਾਜ਼ੀ ਤੋਂ ਉੱਪਰ ਆ। ਸੋ ਅਸੀਂ ਜੋ ਵੀ ਤੁਹਾਡੀਆਂ ਸਮੱਸਿਆਵਾਂ ਨੇ ਬੀਇੰਗ ਸਰਕਾਰ, ਉਹ ਸਾਡਾ ਫਰਜ਼ ਆ ਉਹਨੂੰ ਐਡਰੈਸ ਕਰਨਾ, ਉਹਨੂੰ ਸੁਣਨਾ ਤੇ ਉਹਨੂੰ ਕਰਨਾ। ਤੇ ਬਾਕੀ ਜੋ ਵੀ ਸਾਨੂੰ ਸਾਡੇ ਸਾਥੀ ਵੀ ਕਹਿਣਗੇ, ਤੁਸੀਂ ਵੀ ਕਹੋਗੇ, ਅਸੀਂ ਤੁਹਾਡੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ, ਬਹੁਤ ਵੱਡਾ ਹਾਦਸਾ ਹੋਇਆ, ਜਿਹੜਾ ਟੈਂਕਰ ਫਟਿਆ, ਉਹਦੇ ਨਾਲ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ। ਪਰ ਮੈਂ ਜਦੋਂ ਇੱਥੇ ਆਣ ਕੇ ਦੇਖਿਆ ਤੇ ਸਿਵਲ ਹਸਪੀਟਲ ਵਿੱਚ ਡਾਕਟਰਾਂ ਨੇ ਬਹੁਤ ਉਹਨਾਂ ਦੀ ਕੇਅਰ ਕੀਤੀ ਹੈ, ਕਿਉਂਕਿ ਇਹ ਡਿਪੈਂਡ ਕਰਦਾ ਡਾਕਟਰਾਂ ਤੇ। ਔਰ ਮੈਨੂੰ ਤਾਂ ਇਹ ਚੰਗਾ ਲੱਗਾ ਕਿ ਡਾਕਟਰਾਂ ਨੇ ਬਹੁਤ ਅੱਛੀ ਤਰ੍ਹਾਂ ਉਹਨਾਂ ਨੂੰ ਟਰੀਟ ਕੀਤਾ। ਬਾਕੀ ਗੱਲਾਂ ਤਾਂ ਬਾਅਦ ਦੀਆਂ ਹੈ, ਕੋਈ ਮੁਆਵਜ਼ਾ ਲੈਣਾ, ਹੋਰ ਚੀਜ਼ ਲੈਣੀ, ਉਹਦਾ ਅਲੱਗ ਚੀਜ਼ ਆ। ਜਿਹੜੀ ਸਿਹਤ ਹੈ ਨਾ, ਸਭ ਤੋਂ ਪਹਿਲਾਂ ਉਹ ਜ਼ਰੂਰੀ ਆ। ਔਰ ਵੈਸੇ ਵੀ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਕਿ ਇਹਨਾਂ ਨੇ ਜਿੰਨੇ ਬੰਦੇ ਰੈਫਰ ਵੀ ਕੀਤੇ ਆ, ਔਰ ਇਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਤੋਂ ਵੀ ਕੋਈ ਪੈਸਾ ਜਿਹੜਾ ਉਹ ਖਰਚ ਨਹੀਂ ਹੋਊਗਾ, ਉਹ ਸਾਰੇ ਦਾ ਸਾਰਾ ਖਰਚਾ ਜਿਹੜਾ ਕੋਈ ਹੋਰ ਕੰਪਨੀ, ਡਾਕਟਰ ਸਾਹਿਬ ਕਿਹੜੀ ਆ, ਫਰਿਸ਼ਤੇ ਸਕੀਮ ਦੇ ਵਿੱਚ ਜਿਹੜੇ ਸਾਰੇ ਇਹ ਟ੍ਰੀਟਮੈਂਟ ਹੋਊਗਾ।
ਫਰਿਸ਼ਤੇ ਸਕੀਮ ਦੇ ਅੰਡਰ ਸਾਰੇ ਟ੍ਰੀਟਮੈਂਟ ਹੋਇਆ।
ਇਸ ਕਰਕੇ ਸਰਕਾਰ ਦੇ ਬਾਰੇ 'ਚ ਤਾਂ ਮੈਂ ਇੱਕ ਜ਼ਰੂਰ ਗੱਲ ਕਹੂੰਗੀ, ਇਹ ਤਾਂ ਡਾਕਟਰਾਂ ਦੀ ਗੱਲ ਆ, ਲੇਕਿਨ ਥੋੜ੍ਹਾ ਜਿਹਾ ਉੱਥੇ ਅਗਰ ਇਹਨੂੰ ਪਹਿਲਾਂ ਕਿਤੇ ਦੇਖ ਲਿਆ ਜਾਂਦਾ।
ਇਸ ਗੱਲ ਦੇ ਉੱਤੇ ਜਾਂ ਪੂਰਾ ਜਿਹੜਾ ਪਿੰਡ ਤੇ ਜਿਹੜੇ ਦੁਕਾਨਦਾਰ ਆ, ਧਰਨਾ ਲਾ ਕੇ ਬੈਠੇ ਕਿ ਕਈ ਵਾਰ ਪੁਲਿਸ ਨੂੰ ਦੱਸਿਆ, ਕੋਈ ਸੁਣਵਾਈ ਨਹੀਂ ਹੋਈ, ਇੰਨਾ ਵੱਡਾ ਹਾਦਸਾ ਹੋ ਗਿਆ।
ਉਹ ਇੱਦਾਂ ਆ ਵੀ ਸੁਣਵਾਈ ਤਾਂ ਉਹਨਾਂ ਨੇ ਕੀ ਕਰਨੀ ਆ। ਉਹ ਰਾਤੀ ਕਿਤੇ ਕਿਤੇ ਰਵਜੋਤ ਜਿਹੜਾ ਮਿਨਿਸਟਰ ਇਹਨਾਂ ਦਾ ਉਹ ਗਿਆ ਹੋਊਗਾ, ਉਹਨੇ ਵੀ ਕੋਈ ਸ਼ੋਰਟੀ ਨਹੀਂ ਦਿੱਤੀ, ਉਹਨੇ ਵੀ ਕੋਈ ਸ਼ੋਰਟੀ ਨਹੀਂ ਦਿੱਤੀ ਕਿ ਕਿਉਂਕਿ ਉਹ ਤਾਂ ਉੱਥੇ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਵੀ ਕਿਸ ਤਰ੍ਹਾਂ ਹਾਦਸਾ ਹੋ ਰਿਹਾ, ਕੀ ਹੋ। ਉਹ ਕਹਿੰਦੇ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਆ, ਪਰ ਉਹ ਤਾਂ ਮਾੜੀ ਗੱਲ ਆ ਔਰ ਦੇਣੀ ਚਾਹੀਦੀ ਸੀ ਛੋਟੀ, ਉਹਨੂੰ ਠੀਕ ਰੱਖਣਾ ਚਾਹੀਦਾ ਸੀ। ਪਰ ਮੈਂ ਇਸ ਵੇਲੇ ਜਿਹੜੀ ਇੱਥੇ ਦੇਖਿਆ, ਪਹਿਲਾਂ ਤਾਂ ਮਰੀਜ਼ ਦਾ ਠੀਕ ਹੋਣਾ ਬਹੁਤ ਜ਼ਰੂਰੀ ਆ ਔਰ ਮੈਂ ਅਰਦਾਸ ਕਰਦੀ ਹਾਂ, ਪਰਮਾਤਮਾ ਇਹਨਾਂ ਸਾਰਿਆਂ ਨੂੰ ਠੀਕ ਰੱਖੀ ਔਰ ਚੜ੍ਹਦੀ ਕਲਾ 'ਚ ਸਾਰਿਆਂ ਨੂੰ ਰੱਖੀ। ਤੇ ਸਾਰੇ ਡਾਕਟਰ ਸਾਹਿਬਾਨ ਦਾ ਵੀ ਮੈਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਬੜੀ ਲੁੱਕ ਆਫਟਰ ਕੀਤੀ ਆ ਔਰ ਮੌਕੇ ਤੇ ਆਣ ਕੇ ਇਹਨਾਂ ਦਾ ਟ੍ਰੀਟਮੈਂਟ ਬਹੁਤ ਜ਼ਰੂਰੀ ਕੀਤਾ ਜਿਹੜਾ।
ਇਸ ਵੇਲੇ ਕਿੰਨੇ ਸਾਡੇ ਕੋਲ ਇਲਾਜ ਦੌਰਾਨ?
ਟੋਟਲ ਜਿਹੜੇ ਨੇ ਸਾਡੇ ਕੋਲ 23 ਪੇਸ਼ੈਂਟ ਸੀ, ਉਹਨਾਂ ਵਿੱਚੋਂ ਦੋ ਬ੍ਰੌਟ ਡੈਡ ਸੀਗੇ, ਇੱਕ ਇੱਥੇ ਸਿਵਲ ਹਸਪੀਟਲ, ਇੱਕ ਲਿਵਾਸਾ ਹਸਪੀਟਲ ਦੇ ਵਿੱਚ ਜਿਹੜਾ ਬ੍ਰੌਟ ਡੈਡ ਸੀਗਾ। ਐਟ ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਹੈ, ਇੱਥੇ ਸਾਡੇ ਕੋਲ ਪੰਜ ਪੇਸ਼ੈਂਟ ਇੱਥੇ ਅਵੇਲੇਬਲ ਨੇ, ਦੋ ਸਵੇਰੇ ਡਿਸਚਾਰਜ ਕਰਤੇ ਨੇ। ਅੱਠ ਜਿਹੜੇ ਪੇਸ਼ੈਂਟ ਨੇ ਲਿਵਾਸਾ ਦੇ ਵਿੱਚ ਪਏ ਨੇ, ਜਿਹੜੇ ਸੀਰੀਅਸ ਸੀਗੇ ਉਹ ਰਾਤ ਸ਼ਿਫਟ ਕਰਤੇ ਸੀ, ਉਹਨਾਂ ਦੇ ਵਿੱਚੋਂ ਚਾਰ ਵੈਂਟੀਲੇਟਰ ਤੇ ਨੇ ਤੇ ਬਾਕੀ ਦਾ ਟ੍ਰੀਟਮੈਂਟ ਉੱਥੇ ਚੱਲ ਰਿਹਾ। ਇੱਕ ਨਾਰਦ ਹਸਪੀਟਲ ਦੇ ਵਿੱਚ ਹੈ ਤੇ ਦੋ ਗਏ ਸੀ, ਉਹਨਾਂ ਚੋਂ ਇੱਕ ਡਿਸਚਾਰਜ ਕਰਤਾ, ਇੱਕ ਹੈਗਾ ਉੱਥੇ। ਦੋ ਮਿਗਲਾਨੀ ਹਸਪੀਟਲ ਰਾਤ ਹੀ ਸ਼ਿਫਟ ਹੋ ਗਏ ਸੀ ਤੇ ਇਸ ਵੇਲੇ ਜਿਹੜੇ ਸਾਰਿਆਂ ਨੂੰ ਮੈਡੀਸਨ ਦੇ ਰਹੇ ਆ, ਟ੍ਰੀਟਮੈਂਟ ਪ੍ਰੋਪਰ ਚੱਲ ਰਿਹਾ। ਤੇ ਜਿੰਨੇ ਵੀ ਸਾਡੇ ਜਿਹੜੇ ਜਿਸ ਤਰ੍ਹਾਂ ਅਸੀਂ ਇਨ ਟੱਚ ਹੈ ਹੈਲਥ ਮਿਨਿਸਟਰ, ਸੀਐਮ ਸਰ ਨਾਲ, ਹੋ ਰਹੀਆਂ ਸਾਰੀਆਂ ਡਾਇਰੈਕਟਰ ਆਫਿਸ ਤੋਂ ਵੀ, ਤੇ ਸਾਡੇ ਕੋਲ ਜਿਹੜੀ ਹੈ ਮੈਡੀਕਲ ਕਾਲਜ ਤੋਂ ਪਲਾਸਟਿਕ ਸਰਜਨ ਦੇ ਜਿਹੜੇ ਹੈੱਡ ਨੇ ਉੱਥੇ ਵਿਜ਼ਿਟ ਕਰ ਰਹੇ ਤਾਂ ਕਿ ਇਹਦੇ ਕੋਆਰਡੀਨੇਟ ਕਰਕੇ ਜਿਹੜੇ ਡਾਕਟਰ ਮਤਲਬ ਪੇਸ਼ੈਂਟ ਦਾ ਟ੍ਰੀਟਮੈਂਟ ਕਰ ਸਕੇ। ਸਿਮਿਲਰਲੀ ਸਟੇਟ ਤੋਂ ਸਾਡੀ ਟੀਮ ਜਿਹੜੀਆਂ ਨੇ ਉਹ ਵੀ ਇੱਥੇ ਆ ਰਹੀਆਂ ਨੇ, ਡਾਕਟਰ ਇਹਨਾਂ ਦਾ ਜਾਇਜ਼ਾ ਲੈਣ। ਤੋਂ ਪੇਸ਼ੈਂਟਸ ਦੇ ਵੱਲੋਂ ਕੋਈ ਵੀ ਜਿਹੜੀ ਹੈ ਕੁਤਾਹੀ ਨਹੀਂ ਕੀਤੀ ਜਾ ਰਹੀ। ਮੈਡੀਸਨ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈ ਤੇ ਸਾਡੇ doctors are on toes from the right from the night sir, ਜਦੋਂ ਤੋਂ ਹੋਇਆ ਇਸ ਵੇਲੇ।
ਦੋ ਹੀ ਡੈਥ ਆ, ਰੌਲਾ ਪਿਆ ਸੀ ਚਾਰ ਹੈ।
ਦੋ ਨਹੀਂ, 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 ਦੋ ਨੇ ਉਸ, ਬਾਕੀ ਸਾਰੇ ਅੰਡਰ ਟ੍ਰੀਟਮੈਂਟ।